ਧੰਨਵਾਦ ਕਰਦੇ ਹਾਂ ਮਾਨ ਸਰਕਾਰ ਦਾ ਜੀ, ਜਿਹਨੇ ਸਾਨੂੰ 12-15 ਘੰਟੇ ਲਾਈਟ ਡੇਲੀ ਆਉਂਦੀ ਹੈ ਜੀ। ਦਿਨੇ ਲਾਈਟ ਆਉਂਦੀ ਆ, ਕੋਈ ਰਾਤ ਨੂੰ ਲਾਈਟ ਨਹੀਂ ਆਉਂਦੀ ਜੀ। ਮੱਕੀਆਂ ਬਿਜਾਈਆਂ ਨੇ, ਮਾਨ ਸਰਕਾਰ ਨੇ ਬਿਜਾਈਆਂ ਨੇ, 3 ਸਾਲ ਹੋ ਗਏ, ਦਿਨੇ ਦਿਨੇ ਮੱਕੀ ਰਮਾ ਕੇ ਆਪਦੇ ਘਰੇ ਜਾ ਵੜਦੇ ਆ। ਬਹੁਤ ਧੰਨਵਾਦ ਆ ਮਾਨ ਸਰਕਾਰ ਦਾ, ਜਿਹੜਾ 3 ਸਾਲਾਂ 'ਚ ਇਹਨੇ ਲਾਈਟ ਪੂਰੀ ਆਮ ਕਰੀ ਹੋਈ ਹੈ ਜੀ। ਸਾਰੇ ਕੰਮ ਇਹਦੇ ਫਸਟ ਕਲਾਸ ਹੈ। 3 ਸਾਲ ਜਿਹਨੇ ਸੱਤਾ 'ਚ ਹੋਏ ਨੂੰ ਆਏ, ਇਹਨੂੰ 3 ਸਾਲ 'ਚ ਪੂਰੇ ਕੀਤੇ ਨੇ।
ਸਰਕਾਰੀ ਡਿਊਟੀ ਵਾਂਗੂ ਅਸੀਂ ਆਉਂਦੇ ਹਾਂ, ਸਵੇਰੇ ਆਉਂਦੇ ਹਾਂ, ਸ਼ਾਮ ਨੂੰ ਤੁਰੇ ਜਾਂਦੇ ਹਾਂ। ਮੰਨ ਲਓ ਸਾਨੂੰ ਮੋਟਰਾਂ ਬੰਦ ਕਰਨੀਆਂ ਪੈਂਦੀਆਂ ਨੇ ਕੱਦੂ ਕਰਨ ਲਈ। ਕੱਦੂ ਆਮ ਸਾਡੇ ਕੋਲੇ ਬੰਦੇ ਵਾਧੂ ਬੈਠੇ ਨੇ। ਪਹਿਲਾਂ ਦੀਆਂ ਸਰਕਾਰਾਂ ਵਾਂਗੂ ਨਹੀਂ ਸੀ ਵੀ 2 ਘੰਟੇ ਲਾਈਟ ਆ ਗਈ, 2 ਘੰਟੇ ਨਹੀਂ ਆਈ, ਮੰਨ ਲਓ ਕੱਦੂ ਪ੍ਰੋਪਰ ਹੁੰਦਾ ਨਹੀਂ ਸੀ। ਸਾਨੂੰ ਆਪਦੇ ਜਨਰੇਟਰ ਲਾ ਕੇ, ਤੇਲ ਬਚਾ ਕੇ ਕੱਦੂ ਕਰਨੇ ਪੈਂਦੇ ਸੀ। ਸਵੇਰੇ ਮੰਨ ਲਓ ਅਸੀਂ ਆਉਂਦੇ ਹਾਂ, ਆ ਕੇ ਮੋਟਰ ਦੀ ਸੁੱਚ ਦੱਬਣੀ ਆ, ਬਾਅਦ ਤਾਂ ਆਟੋਮੈਟਿਕ ਲੱਗੇ ਹੋਏ ਨੇ, ਉਹ ਚਲਾ ਦਿੰਦੇ ਨੇ। ਸਾਨੂੰ ਕੋਈ ਟੈਨਸ਼ਨ ਹੀ ਨਹੀਂ, ਮੰਨ ਲਓ ਬਿਜਲੀ ਪੱਕਾ ਹੀ ਆਉਣੀ ਆਉਣੀ।
2-3 ਸਾਲ ਹੋ ਗਏ ਇਹ ਸਰਕਾਰ ਨੂੰ, ਸਾਨੂੰ ਕੋਈ ਕਣਕ ਦੀ ਕੋਈ ਡਿੱਕਾ, ਕੋਈ ਝੋਨਾ ਲਾਉਣ ਵੇਲੇ ਡਿੱਕਾ ਨਹੀਂ ਆਇਆ। ਪੂਰੀ ਵਧੀਆ ਲਾਈਟ ਆ ਰਹੀ ਆ। ਟੌਰ ਨਾਲ ਅਸੀਂ ਜਾਂਦੇ ਆ ਤੜਕੇ ਖੇਤ ਆਪਦੇ, ਆਥਣ ਨੂੰ ਕੱਦੂ ਕਰਕੇ ਆਪਦੇ ਝੋਨਾ ਲਾ ਕੇ ਆਰਾਮ ਨਾਲ ਘਰੇ ਜਾ ਕੇ ਸੌਂਦੇ ਆ। ਖੱਜਲ ਖਵਾਰੀ ਸੀ ਜੀ, ਕੋਈ ਖੇਤੀ ਕਰਨ ਦਾ ਸਵਾਦ ਨਹੀਂ ਸੀ ਆਉਂਦਾ ਜੀ। ਹੁਣ ਖੇਤੀ ਆ ਟੌਰ ਨਾਲ ਕਰਦੇ ਆ ਜੀ, ਆਹ ਆਪਦਾ ਆ ਜਾਂਦੇ ਤੜਕੇ। ਕੋਈ ਸਾਨੂੰ ਐਂ ਵੀ ਰਾਤ ਨੂੰ ਕੋਈ ਫੋਨ ਕਰੂ ਵੀ ਲਾਈਟ ਦੱਸ ਦਿਓ, ਅਗਲੇ ਨੂੰ ਸਭ ਨੂੰ ਪਤਾ ਹੈ ਵੀ ਆਹ ਟਾਈਮ ਆਉਣ ਹੀ ਆਉਣੀ ਆ ਤੇ ਆਹ ਟਾਈਮ ਭੱਜਣੀ ਭੱਜਣੀ ਆ। ਹੁਣ ਤਾਂ ਅਸੀਂ ਕਈ ਵਾਰੀ ਦਿਨੇ ਵੀ ਜੀ ਨਾ ਛੱਡ ਕੇ ਪਾਣੀ ਖੇਤ ਆਪਦੇ, ਦਿਨੇ ਵੀ ਘਰੇ ਜਾ ਕੇ ਪੈ ਜਾਂਦੇ ਵੀ ਆਹ ਟਾਈਮ ਨੂੰ ਆਪਣਾ ਕਿਆਰਾ ਰਮੂ ਤੇ ਆ ਕੇ ਬਸ ਕੱਦੂ ਕਰ ਦਾਂਗੇ।
ਸੀਐਮ ਮਾਨ ਦਾ, ਪੰਜਾਬ ਸਰਕਾਰ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ, ਜਿਹੜੇ ਸਾਡੇ ਕਿਸਾਨ ਵੀਰਾਂ ਦੀ ਇਹਨਾਂ ਨੇ ਬਹੁਤ ਮਦਦ ਕੀਤੀ ਹੈ।
ਪੰਜਾਬ_ਸਰਕਾਰ, ਸੀਐਮ ਭਗਵੰਤ ਮਾਨ ਸਾਹਿਬ ਜੀ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਸਾਨੂੰ ਲਾਈਟ ਦਾ ਤੇ ਖੇਤੀ ਕਰਨ ਦਾ ਨਜ਼ਾਰਾ ਬੱਝਿਆ ਪਿਆ ਜੀ।